ਆਹ ਝੰਡਾ ਬਈ, ਜਿਹਨੂੰ ਲੋਕਾਂ ਨੇ ਮੋਟਰਾਂ ਤੇ ਗੱਡੀਆਂ ਤੇ ਲਵਾਉਣ ਵਾਸਤੇ ਪਤਾ ਨਹੀਂ ਕੀ ਕੀ ਪਾਪੜ ਵੇਲਿਆ ਹਨਾ। ਆਲਾ ਫਿਰ ਤੁਹਾਨੂੰ ਅੱਜ ਬਰੈਂਪਟਨ ਦੇ ਆਹ ਦਿਖਾਉਣੇ ਆ ਯਾਰ ਕੀ ਹੁੰਦੇ ਆ ਪਲਾਜ਼ੇ। ਵੈਸੇ ਆਪਣੇ ਹੀ ਬਥੇਰੇ ਬਣ ਗਏ ਹੁਣ, ਠੀਕ ਹੈ। ਤੇ ਆਹ ਉਹ ਬੈਂਕਾਂ ਬਈ ਜਿਨ੍ਹਾਂ ਨੇ ਸਾਰਾ ਕੁਝ ਸਾਰਿਆਂ ਲੋਕਾਂ ਨੂੰ ਵਕਤਾਂ 'ਚ ਪਾਇਆ ਹੋਇਆ। ਜਵਾਕ ਇੱਥੋਂ ਜੀ ਆਈ ਸੀ ਐਕਟੀਵੇਟ ਕਰਾਉਣ ਆਉਂਦੇ ਆ, ਠੀਕ ਆ। ਪੀ ਆਰ ਵਾਲੇ ਜਾਂ ਦੂਜੇ ਹੁੰਦੇ ਆ ਵਰਕ ਪਰਮਿਟ ਵਾਲੇ, ਉਹ ਇੱਥੋਂ ਲੋਨ ਲੈਣ ਆਉਂਦੇ ਆ, ਠੀਕ ਹੈ। ਆਹ ਡਾਲਰਾਮਾ, ਪਹਿਲਾਂ ਜਦੋਂ ਲੋਕਾਂ ਨੂੰ ਪਤਾ ਨਹੀਂ, ਘੱਟ ਲੋਕ ਆਏ ਸੀ, ਉਦੋਂ ਲੋਕ ਇੱਥੋਂ ਸਮਾਨ ਲੈ ਕੇ ਰਿਸ਼ਤੇਦਾਰਾਂ ਨੂੰ ਦੇ ਦਿੰਦੇ ਸੀਗੇ ਤੇ ਲੋਕ ਖੁਸ਼ ਸੀਗੇ। ਪਰ ਅੱਜ ਕੱਲ੍ਹ ਵੀਰੇ ਆਏ ਆ ਵੀ ਧੁੱਪਾਂ 'ਚ ਵੀ ਕੋਟੀਆਂ ਪਾਈ ਫਿਰਦੇ ਆ, ਔਖਾ ਬਹੁਤ ਕੰਮ ਇੱਥੇ। ਤੇ ਸਾਰਾ ਕੁਝ ਇੱਥੇ ਹੈਗਾ ਲੱਕੜ ਦਾ ਹੀ। ਆਹ ਜਿਵੇਂ ਮੈਂ ਆਹ ਫੈਂਸ ਜਿਹੀ ਨੀ ਲੱਗੀ ਪਈ ਆਹ ਸਾਰੀ ਸਾਰੀ, ਠੀਕ ਹੈ। ਇੱਥੇ ਬਿਜਲੀ ਬੁਜਲੀ ਵਾਲਾ ਦੂਜਾ ਇੱਟਾਂ ਸਮੈਟ ਵਾਲਾ ਕੰਮ ਹੀ ਨਹੀਂ, ਮਤਲਬ ਥੱਲੇ ਥੱਲੇ ਹੈਗਾ, ਬਾਕੀ ਸਾਰਾ ਲੱਕੜ ਦਾ ਹੀ ਆ। ਤੇ ਆਹ ਆ ਗਏ ਪਲਾਜ਼ੇ। ਪਲਾਜ਼ੇ ਇੱਥੇ ਲਗਭਗ ਬਹੁਤ ਬਣੇ ਹੋਏ ਆ। ਪਹਿਲਾਂ ਮੈਨੂੰ ਆਇਆ ਸੀਗਾ ਵੀ ਕਿਤੇ ਭੁੱਚੋ ਤੇ ਜਿਵੇਂ ਆਪਾਂ ਕਹੀਏ ਬਰਨਾਲੇ ਪਲਾਜ਼ਾ ਜਾਂ ਬਠਿੰਡੇ ਆ ਹਨਾ, ਵੀ ਅਸੀਂ ਪੰਜਾਹ ਚਾਲੀ ਚਾਲੀ ਪੰਜਾਹ ਪੰਜਾਹ ਕਿਲੋਮੀਟਰ ਤੇ ਖੁੱਲਣੇ ਆ। ਮੈਨੂੰ ਲੱਗਦਾ ਆਉਣ ਵਾਲੇ ਟਾਈਮ 'ਚ ਆਪਣੇ ਵੀ ਪੈਰ ਪੈਰ ਤੇ ਪਲਾਜ਼ੇ ਹੀ ਖੁੱਲਣੇ ਆ ਬਈ, ਜਿਹੜੇ ਹਿਸਾਬ ਨਾਲ ਕੰਮ ਆ ਦੁਨੀਆ ਦਾ। ਤੇ ਆਹ ਬੈਂਕਾਂ, ਜਿਹੜਾ ਜਿਹੜਾ ਬੈਂਕਿੰਗ ਸੈਂਟਰ ਆ ਹਨਾ, ਜਿਹਨੂੰ ਆਪਾਂ ਕਹੀਏ, ਇਹਦੇ ਉੱਤੇ ਹੀ ਸਾਰਾ ਕੁਝ ਟਿਕਿਆ ਹੋਇਆ। ਬੰਦਾ ਇਹਦਾ ਹੀ ਸਿਬਲ ਸਕੋਰ ਕਰਾਉਂਦਾ ਕਰਾਉਂਦਾ ਬੰਦਾ ਸਹੀ ਮੰਨ ਲਾ ਹਨਾ, ਇੱਥੇ ਸਿਬਲ ਸਹੀ ਰੱਖਣ ਵਾਸਤੇ ਬੰਦਾ ਤੁਹਾਨੂੰ ਦੱਸਾਂ ਵੀ ਅਪਸੈਟ ਹੋਇਆ ਰਹਿੰਦਾ ਸਾਰੀ ਦਿਹਾੜੀ। ਤੇ ਆਹ ਫੁੱਲ ਆ ਜਿਹੜੇ, ਇਹ ਬੀਜੇ ਨਹੀਂ ਜਾਂਦੇ, ਇੱਥੇ ਆਪ ਹੀ ਆ ਜਾਂਦੇ ਆ। ਜਿਵੇਂ ਆਪਣੇ ਇੱਟ ਸੱਟ ਉਗਦੀ ਆ ਵੀਰੇ, ਇੱਥੇ ਆ ਜਿਹੜਾ ਹੈਗਾ ਆ ਖੱਟੇ ਜੇ ਕਹ ਲਓ ਜਾਂ ਯੈਲੋ ਕਹ ਲਓ, ਆ ਫਲਾਵਰ ਜੋ ਖੜਦੇ ਆ। ਤੇ ਬਾਕੀ ਇੱਥੇ ਪਿੰਡਾਂ ਵਾਲਿਆਂ ਨੇ ਨਾਂ ਰੱਖਿਆ ਬਰਾੜ ਐਲ ਆਈ ਸੀ ਇੰਸ਼ੋਰੈਂਸ, ਠੀਕ ਹੈ। ਜ਼ਿੰਦਗੀ ਕੇ ਸਾਥ ਵੀ ਤੇ ਜ਼ਿੰਦਗੀ ਕੇ ਬਾਅਦ ਵੀ ਇੱਥੇ ਹੀ ਚੱਲਦਾ। ਉਧਰਲੇ ਪਾਸੇ ਲਿਖਿਆ ਵੈਲਿਊ ਵਿਲੇਜ ਹਨਾ। ਸੋ ਪਿੰਡਾਂ ਪੁੰਡਾਂ ਦੇ ਨਾਂ ਨੂੰ ਵਾਲਿਆਂ ਤੇ ਵਿਚਾਰਿਆਂ ਨੇ ਚਲਾ ਲਿਆ ਕੰਮ। ਤੇ ਮੈਂ ਜਾਣਾ ਹੋ ਉੱਥੇ ਅੱਗੇ, ਠੀਕ ਆ, ਤੁਰ ਕੇ। ਮੈਂ ਕਿਹਾ ਚਲੋ ਉਹਨੇ ਆਹ ਦਿਖਾ ਦਿਆਂ। ਤੇ ਬੱਤੀਆਂ ਵਾਲਾ ਸਿਸਟਮ ਤਾਂ ਦੁਨੀਆ 'ਚ ਸਾਰੇ ਥਾਂ ਲਗਭਗ ਸੇਮ ਹੀ ਆ, ਆਪਣੇ ਥੋੜਾ ਘੱਟ ਹੈ। ਬਾਕੀ ਚਾਹੇ ਕੋਰੀਆ ਚੱਲ ਜਾਓ, ਚਾਹੇ ਆਪਾਂ ਕਿਤੇ ਸਿੰਗਾਪੁਰ ਕਿਤੇ ਵੀ ਜਾਓਗੇ ਤਾਂ ਮੰਨ ਲਾ ਖੜ ਕੇ ਤੁਰਨ ਵਾਲਿਆਂ ਨੂੰ ਪ੍ਰਾਇਰਟੀ ਹੁੰਦੀ, ਦੂਜੇ ਨੂੰ ਔਖਾ ਹੁੰਦਾ। ਤੇ ਲੋਕ ਇੱਥੇ ਮੈਂ ਕਹਿਣਾ ਓਵਰਆਲ ਦੁਖੀ ਹੈ, ਜਿੰਨੇ ਕਿ ਮੈਂ ਦੇਖਿਆ ਮੂੰਹ ਤੇ ਸਮਾਈਲ ਲੋਕਾਂ ਦੇ ਘੱਟ ਆ, ਪਤਾ ਨਹੀਂ ਇੱਥੋਂ ਦਾ ਕਲਚਰ ਨਹੀਂ ਸਮਾਈਲ ਕਰਨਾ, ਠੀਕ ਹੈ। ਤੁਸੀਂ ਕਿਹਨੂੰ ਮਰਜ਼ੀ ਦੇਖ ਲਿਓ, ਆਹ ਦੋ ਚਾਰ ਜਿਹੜੇ ਨਵੇਂ ਬੰਦੇ ਆ ਉਹ ਭਾਵੇਂ ਕਰਦੇ ਹੁਣ ਹਜੇ ਚਾਰ ਦਿਨ ਫੋਟੋਆਂ ਪਾਉਣ ਵਾਸਤੇ। ਤੇ ਆਹ ਜਿਹੜੇ ਵਿੱਦਿਆ ਪੜ੍ਹਾਈ ਦੇ ਬੂਟੇ ਆ, ਬਹੁਤ ਵਾਰੀ ਤੁਹਾਨੂੰ ਦੱਸਿਆ ਬਹੁਤ ਹੁੰਦੇ ਆ, ਪਰ ਇਹਦੇ ਨਾਲ ਹੁਣ ਹੋਰ ਨਵੇਂ ਬੂਟੇ ਵੀ ਆ ਗਏ ਇੱਥੇ, ਉਹ ਦਿਖਾਉਣੇ ਆ। ਤੇ ਓਹ ਲੈ ਭਾਈ, ਹੱਥ ਵਾਲਾ ਕਹਿੰਦਾ ਤੇਰਾਂ ਸਕਿੰਟ ਰਹਿ ਗਏ, ਲੰਘ ਜਾ ਲੰਘ ਜਾ ਲੰਘ ਜਾ, ਤੇ ਮੈਂ ਵੀ ਲੰਘਦਾ। ਤੇ ਆਹ ਇੱਧਰਲੇ ਪਾਸੇ ਕੰਸਟਰਕਸ਼ਨ ਦਾ ਕੰਮ ਜਿਹਾ ਚੱਲੀ ਜਾਂਦਾ, ਠੀਕ ਹੈ। ਤੇ ਓਹੋ ਆਹ ਲੈ ਭਾਈ ਝੰਡਿਆ, ਤੈਨੂੰ ਦੇਖ ਕੇ ਲਾਈਵ ਹੋਣਾ ਪਿਆ ਮੈਨੂੰ। ਮੈਂ ਕਿਹਾ ਚੱਲ ਚੱਲ ਗਏ। ਆਹ ਲੈ ਬੰਦੇ ਤੇ ਬੰਦਾ ਜਿਹੜਾ ਹੁੰਦਾ ਇੱਧਰਲੇ ਪਾਸੇ ਨੂੰ ਆਹੀ ਕੁਛ ਆ ਯਾਰ, ਇਹੋ ਜਿਹਾ ਹੀ ਕੁਛ ਆਪਣੇ ਆ, ਇਹੋ ਜਿਹਾ ਹੀ ਕੁਛ ਇੱਥੇ ਆ। ਮੈਂ ਬੂਟੇ ਜਣੇ ਜ਼ਰੂਰ ਆ ਨਵੇਂ ਆ ਥੋੜੇ ਮੋਟੇ, ਜਿਵੇਂ ਮੰਨ ਲਾ ਹੁਣ ਤਿੰਨ ਕੁ ਮਹੀਨੇ ਦੇ ਸੌਖ ਹੈ, ਨਹੀਂ ਤਾਂ ਬਰਫ ਹੀ ਆ ਗੱਲੀ ਉਹ।